ਜੋ ਗੁਰੂ ਨੇ ਪਿਆਰ ਕੀਤਾ ਉਹ ਅਸੀਂ ਨਹੀਂ ਕਰ ਸਕਦੇ। ਜੋ ਮਾਂ-ਬਾਪ ਕਰਦੇ ਆ ਬੱਚਿਆਂ ਨਾਲ, ਨਹੀਂ ਕਰ ਸਕਦੇ। ਵੱਡੇ ਹੋ ਕੇ ਭਾਵੇਂ ਬੱਚੇ ਕਹਿਣਗੇ ਸਾਡੇ ਵਾਸਤੇ ਤੁਸੀਂ ਕੀ ਕੀਤਾ। ਪੁਰਾਣਾ ਸਮਾਂ ਸੀ, ਤੁਸੀਂ ਬਜ਼ੁਰਗ ਬੈਠੇ ਹੋ, ਜਾਣਦੇ ਹੋ। ਕਿਸੇ ਨੂੰ ਪੁੱਛਣਾ ਨਾ ਤੁਹਾਡੇ ਕਿੰਨੇ ਬੱਚੇ ਆ, ਉਹਨਾਂ ਨੇ ਆਖਿਆ ਜੀ ਬਾਰਾਂ ਬੱਚੇ ਆ, ਸੱਤ ਕਾਕੇ ਤੇ ਪੰਜ ਕਾਕੀਆਂ। ਬਾਰਾਂ ਬੱਚਿਆਂ ਦੇ ਵਿੱਚੋਂ ਕੋਈ ਢਿੱਲਾ ਮੱਠਾ ਹੋ ਜਾਂਦਾ ਸੀ, ਕਿਸੇ ਨੂੰ ਬੁਖਾਰ ਹੋਣਾ ਤੇ ਸਾਧ ਸੰਗਤ ਜੀ ਪਿੰਡਾਂ ਦੇ ਵਿੱਚੋਂ ਬੱਚੇ ਨੂੰ ਚੁੱਕ ਕੇ ਪੰਜ ਸੱਤ ਮੀਲ ਚੁੱਕ ਕੇ ਦਵਾਈ ਲੈਣ ਜਾਂਦੇ ਸੀ। ਤੇ ਅੱਜ ਦਾ ਸਮਾਂ ਜੇ ਕੋਈ ਮਾਂ-ਬਾਪ ਬਿਮਾਰ ਹੋ ਗਿਆ, ਬੱਚਾ ਕਹੇਗਾ ਜਿੱਦਣ ਛੁੱਟੀ ਹੋਏਗੀ ਨਾ ਫਿਰ ਆਪਾਂ ਚੱਲਾਂਗੇ, ਸੰਡੇ ਨੂੰ ਚੱਲਾਂਗੇ, ਭਾਵੇਂ ਉਹ ਮਰ ਜਾਵੇ ਵਿਚਾਰਾ। ਆ ਬਾਅਦ ਚੋਂ ਭਾਵੇਂ ਤੁਸੀਂ ਫਿਰ ਸਰਾਧ ਕਰੀ ਜਾਓ, ਆਉਣ ਵਾਲੇ ਨਾ ਸਰਾਧ। ਜੀਵਤ ਪਿੱਤਰ ਨਾ ਮਾਨੇ ਕੋ ਮੂਏ ਸਰਾਧ ਕਰਾਈ। ਤੇ ਜੀਂਦੇ ਮਾਂ-ਬਾਪ ਦੀ ਸੇਵਾ ਕਰਨੀ, ਜੀਂਦੇ ਮਾਂ-ਬਾਪ। ਆ ਬਾਅਦ ਵਿੱਚ ਲਿਖਣਾ ਮਿਸ you ਪਾਪਾ ਜੀ, ਮਿਸ you mummy ਜੀ। ਉਹ ਜੀਂਦਿਆਂ ਨੂੰ ਕਰ ਲਓ, ਜੀਂਦਿਆਂ ਨੂੰ ਮਿਸ ਕਿਉਂ ਕਰਦੇ ਹੋ? ਜੀਂਦਿਆਂ ਦੀ ਸੇਵਾ ਕਰੋ, ਮਰਨ ਤੋਂ ਬਾਅਦ ਨਹੀਂ। ਮਰਨ ਤੋਂ ਬਾਅਦ ਕਿਸੇ ਨੇ ਨਹੀਂ ਦੱਸਿਆ ਸਾਧ ਸੰਗਤ ਜੀ। ਉਹ ਲੋਕਾਂ ਨੇ ਇੰਨਾ ਭਰਮ ਫੈਲਾ ਦਿੱਤਾ। ਮੈਂ ਤੁਹਾਡਾ ਸ਼ੁਕਰ ਕਰਦਾ ਜਿੰਨੀ ਵਾਰੀ ਕਰਾਂ, ਕਿੰਨੇ ਸਾਲ ਹੋ ਗਏ ਗੁਰੂ ਮਹਾਰਾਜ ਨੇ ਕਿਰਪਾ ਕੀਤੀ, ਇਸ ਬਿਮਾਰੀ ਤੋਂ ਘੱਟੋ ਘੱਟ ਖੰਡਵੇ ਦੀ ਸੰਗਤ ਜਿਹੜੀ ਹੈ ਉਹ ਬਚੀ ਹੈ। ਹਾਂ, ਕੋਈ ਕਰਦਾ ਹੋਵੇਗਾ ਵੱਖਰੀ ਗੱਲ ਹੈ, ਪਰ ਸਮੂਹਿਕ ਤੌਰ ਤੇ ਕੋਈ ਵੀ ਨਹੀਂ ਕਰ ਰਿਹਾ, ਕਿਉਂਕਿ ਸਾਡੇ ਮਨ ਦੇ ਵਿੱਚ ਹੱਲੇ ਵੀ ਕਿਤੇ ਨਾ ਕਿਤੇ ਬ੍ਰਾਹਮਣ ਬੈਠਾ ਹੈ। ਸਾਨੂੰ ਸੁਚੇਤ ਹੋਣਾ ਪਏਗਾ। ਆ ਤੁਰੇ ਰਹਿੰਦੇ ਆ ਬ੍ਰਾਹਮਣ ਤਾਂ ਤੁਰਦੇ, ਗ੍ਰੰਥੀ ਵੀ ਰਾਗੀ ਸਭ ਤੁਰੇ ਹੁੰਦੇ ਆ ਵੀ ਕੱਲ੍ਹ ਇਹਦੇ ਰੋਟੀ ਖਾ ਰਹੇ, ਇਹਦੀ ਰੋਟੀ ਖਾ ਰਹੇ। ਇਹ ਕੋਈ ਪਾਰਸਲ ਸੁਵਿਧਾ ਥੋੜ੍ਹੇ ਹੈ, ਇਹ ਕੋਈ ਕੋਰੀਅਰ ਸਰਵਿਸ ਥੋੜ੍ਹੇ ਵੀ ਇੱਕ ਰੋਟੀ ਖਾਏਗਾ ਤੇ ਦੂਸਰੇ ਦੀ ਭੁੱਖ ਮਿਟ ਜਾਏਗੀ। ਇੱਕ ਨਾ ਸੁਚੇਤ ਸੀ, ਤੁਹਾਡੇ ਵਰਗਾ ਬੰਦਾ ਬਾਣੀ ਪੜ੍ਹਨ ਵਾਲਾ ਸੀ, ਤੇ ਇੱਦਾਂ ਉਹ ਭਾਈ ਸਾਹਿਬ ਹੁਣ ਸਾਰੇ ਘਰ ਬੁਲਾ ਰਹੇ ਸੀ। ਘਰ ਵਾਲਿਆਂ ਨੇ ਕਿਹਾ ਵੀ ਤੁਸੀਂ ਕਿਉਂ ਨਹੀਂ ਸਰਾਧ ਕਰ ਰਹੇ, ਵੀ ਸਾਰਿਆਂ ਨੇ ਕੀਤਾ ਤੇ ਤੁਸੀਂ ਵੀ ਭਾਈ ਸਾਹਿਬ ਨੂੰ ਘਰ ਬੁਲਾਓ, ਅੱਗੇ ਪਿੱਛੇ ਭਾਵੇਂ ਰੋਟੀ ਖਿਲਾਉਣ ਨਾ ਖਿਲਾਉਣ ਤੇ ਸਰਾਧਾਂ ਤੇ ਜ਼ਰੂਰ ਖਿਲਾਉਣੀ ਹੈ। ਤੇ ਉਹ ਕਹਿੰਦਾ ਸਾਧ ਸੰਗਤ ਜੀ ਬੁਲਾ ਲਿਆ ਉਹਨਾਂ ਨੇ ਭਾਈ ਸਾਹਿਬ ਨੂੰ। ਤੇ ਉਹ ਨੌਜਵਾਨ ਜਿਹੜਾ ਘਰ ਵਿੱਚ ਸੀ ਨਾ ਵੀਰ ਜੀ, ਤੇ ਉਹ ਬੜਾ ਪੜ੍ਹਿਆ ਲਿਖਿਆ ਸੀ ਤੇ ਗੁਰਮਤਿ ਨੂੰ ਸਮਝਦਾ ਸੀ। ਉਹਨੇ ਭਾਈ ਸਾਹਿਬ ਨੂੰ ਹੱਥ ਜੋੜ ਕੇ ਪੁੱਛਿਆ, ਭਾਈ ਸਾਹਿਬ ਜੀ ਜੋ ਅਸੀਂ ਖਿਲਾਵਾਂਗੇ ਇਹ ਸਾਡੇ ਪਿਤਾ ਜੀ ਨੂੰ ਪਹੁੰਚ ਜਾਏਗਾ? ਕਹਿਣ ਲੱਗਾ ਹਾਂਜੀ। ਵੀ ਇਹੀ ਹੁੰਦਾ ਨਾ ਵੀ ਜੋ ਖਿਲਾਵਾਂਗੇ ਉਹ ਪਹੁੰਚ ਜਾਂਦਾ। ਪਹਿਲੀ ਗੱਲ, ਇੱਕ ਹੋਰ ਗੱਲ ਵਿੱਚ ਬੇਨਤੀ ਕਰਦੇ ਹਾਂ, ਪਹਿਲਾਂ ਤਾਂ ਪੁੱਛਿਆ ਕਰੋ, ਜੇ ਕੋਈ ਆਉਂਦਾ ਨਾ ਸਰਾਧ ਕਰਦੇ ਆ ਜਾਂ ਜਿਹੜਾ ਸਰਾਧ ਖਾਣ ਆਉਂਦਾ ਉਹਨੂੰ ਪੁੱਛੋ ਵੀ ਇਹ ਦੱਸੋ ਵੀ ਸਾਡੇ ਪਿਤਾ ਜੀ ਸਾਡੇ ਮਾਤਾ ਜੀ ਕਿਹੜੀ ਜੂਨ ਵਿੱਚ ਹੈ। ਵੀ ਮਰਨ ਤੋਂ ਬਾਅਦ ਬੰਦਾ ਜਾਂ ਤਾਂ ਪ੍ਰਭੂ ਦਾ ਪਿਆਰਾ ਤੇ ਪ੍ਰਭੂ ਵਿੱਚ ਭੇਦ ਹੋ ਗਿਆ, ਜਾਂ ਫਿਰ ਜੂਨੀਆਂ ਵਿੱਚ ਭਟਕਦਾ। ਵੀ ਉਹਨੂੰ ਪੁੱਛੋ ਵੀ ਸਾਡੇ ਪਿਤਾ ਜੀ ਸਾਡੀ ਮਾਤਾ ਜੀ ਕਿਹੜੀ ਜੂਨ ਵਿੱਚ ਆ, ਜਿਹੜੀ ਜੂਨ ਵਿੱਚ ਉਹੋ ਜਿਹੀ ਖੁਰਾਕ ਉਹਨੂੰ ਖਿਲਾਓ, ਉਹੋ ਜਿਹੀ ਖੁਰਾਕ ਖਿਲਾਓ ਨਾ।
ਤੇ ਕਹਿੰਦੇ ਉਸ ਨੌਜਵਾਨ ਨੇ ਪੁੱਛਿਆ, ਭਾਈ ਸਾਹਿਬ ਜੀ ਜੋ ਅਸੀਂ ਖਿਲਾਉਂਦੇ ਹਾਂ ਤੇ ਪਹੁੰਚ ਜਾਂਦਾ? ਕਹਿੰਦੇ ਹਾਂਜੀ। ਕਹਿੰਦੇ ਥਾਲੀ ਆ ਗਈ ਤੇ ਖਾਣ ਲੱਗੇ। ਭਾਈ ਸਾਹਿਬ ਜੀ ਰੁਕੋ ਇੱਕ ਮਿੰਟ। ਤੇ ਅੰਦਰ ਗਿਆ, ਅੰਦਰ ਜਾ ਕੇ ਉਹ ਇੰਜੈਕਸ਼ਨ ਭਰ ਕੇ ਲਿਆਇਆ। ਕਹਿਣ ਲੱਗਾ ਇਹ ਕੀ ਆ? ਕਹਿਣ ਲੱਗਾ ਸਾਡੇ ਪਾਪਾ ਜੀ ਨੂੰ ਸ਼ੂਗਰ ਸੀ, ਰੋਟੀ ਖਾਣ ਤੋਂ ਪਹਿਲਾਂ ਲਾਉਂਦੇ ਸੀ, ਪਹਿਲਾਂ ਤੁਸੀਂ ਲਾਓ ਫਿਰ ਤੁਸੀਂ ਰੋਟੀ ਖਾਓ, ਨਹੀਂ ਤਾਂ ਉਹਨਾਂ ਦੀ ਸ਼ੂਗਰ ਵੱਧ ਜਾਣੀ ਉੱਥੇ। ਮਤਲਬ ਜੋ ਪਹੁੰਚਦਾ। ਗੁਰੂ ਸਾਹਿਬ ਕੀ ਕਹਿ ਰਹੇ ਆ? ਕਹਿੰਦੇ ਜੇ ਮੁਹਾਕਾ ਘਰ ਮੋਹੇ, ਪੜ੍ਹਦੇ ਨਾ ਆਸਾ ਕੀ ਵਾਰ, ਜਿਹੜੇ ਪੜ੍ਹਦੇ ਆ ਜਿਹੜੇ ਸੁਣਦੇ ਉਹ ਵੀ ਤੁਰੇ ਹੁੰਦੇ ਆ, ਉਹ ਵੀ ਸਰਾਧ ਕਰਦੇ ਘਰਾਂ ਦੇ ਵਿੱਚ। ਸਾਡੇ ਘਰਾਂ ਦੇ ਵਿੱਚ ਕੀ ਹੋ ਗਿਆ, ਅਸੀਂ ਬਾਣੀ ਵਿੱਚ ਵੀ ਵਿਤਕਰਾ ਕਰ ਦਿੱਤਾ। ਕਿੰਨੇ ਘਰ ਆ ਜਿਨ੍ਹਾਂ ਦੇ ਘਰ ਲਾਣੀਆਂ ਦਾ ਪਾਠ ਹੁੰਦਾ ਹੈ, ਕਿੰਨੇ ਘਰ ਆ ਜਿਨ੍ਹਾਂ ਦੇ ਰਾਮਕਲੀ ਸੱਦ ਦਾ ਪਾਠ ਹੁੰਦਾ, ਨਹੀਂ ਕਰਦੇ। ਅਸੀਂ ਸੁਖਮਨੀ ਸਾਹਿਬ ਪਿਆਰੀ ਲੱਗਦੀ, ਇਹ ਨਹੀਂ ਮੈਂ ਕਹਿ ਰਿਹਾ ਵੀ ਸੁਖਮਨੀ ਸਾਹਿਬ ਨਹੀਂ ਪੜ੍ਹਨੀ ਚਾਹੀਦੀ। ਬਾਣੀ ਵਿੱਚ ਅਸੀਂ ਵਿਤਕਰੇ ਕਿਉਂ ਪਾ ਰਹੇ ਹਾਂ? ਬਾਣੀ ਤਾਂ ਸਾਰੀ ਇੱਕੋ ਜਿਹੀ ਹੈ ਨਾ, ਸਰਬ ਰੋਗ ਕਾ ਔਖਦ ਨਾਮ। ਗੁਰੂ ਸਾਹਿਬ ਕਹਿੰਦੇ ਜੇ ਮੁਹਾਕਾ ਘਰ ਮੋਹੇ ਘਰ ਮੈਂ ਪਿਤਰੀ ਦੇ, ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ। ਗੁਰੂ ਨਾਨਕ ਸਾਹਿਬ ਕਹਿੰਦੇ ਕਿ ਇੱਕ ਚੋਰ ਨੂੰ ਪੰਡਤ ਨੇ ਆਖਿਆ ਵੀ ਸ਼ਰਾਧ ਕਰਾਓ। ਹੁਣ ਚੋਰ ਕਿੱਥੋਂ ਲੈ ਕੇ ਆਏਗਾ ਪੈਸੇ? ਚੋਰੀ ਕਰਕੇ ਲਿਆਏਗਾ ਨਾ, ਤੇ ਚੋਰੀ ਕਰਕੇ ਲਿਆਇਆ। ਤੇ ਹੁਣ ਸਮਝ ਲਓ ਵੀ ਉੱਪਰ ਜਾਂਦਾ ਸਮਾਨ ਸਾਰਾ ਜਾਂਦਾ ਹੈ। ਤੇ ਫਿਰ ਕੀ ਹੋਇਆ, ਸਮਾਨ ਉੱਪਰ ਚਲਾ ਗਿਆ। ਜਿਨ੍ਹਾਂ ਦੇ ਘਰ ਚੋਰੀ ਕੀਤੀ ਸੀ ਉਹਨਾਂ ਦੇ ਬਜ਼ੁਰਗ ਵੀ ਉੱਥੇ ਬੈਠੇ ਸੀ ਤੇ ਉਹ ਵੀ ਚੋਰ ਬਣ ਗਏ ਵਿਚਾਰੇ। ਕਹਿੰਦੇ ਜੇ ਮੁਹਾਕਾ ਘਰ ਮੋਹੇ ਘਰ ਮੈਂ ਪਿਤਰੀ ਦੇ, ਅੱਗੇ ਵਸਤ ਸਿਆਣੀਏ ਪਿਤਰੀ ਚੋਰ ਕਰੇ, ਵੱਢੀਏ ਹੱਥ ਦਲਾਲ ਕੇ। ਜਿੱਦਾਂ ਦੀ ਇਹ ਪੰਕਤੀ ਦੇ ਮੈਂ ਅਰਥ ਕੀਤੇ ਨਾ, ਦਸ ਬਾਰਾਂ ਸਾਲ ਹੋ ਗਏ ਤੇ ਉਦੋਂ ਤਾਂ ਨਾ ਮੈਂ ਜਾਣਾ ਤੇ ਨਾ ਤੁਸੀਂ ਬੁਲਾਉਂਦੇ ਹੋ। ਵੱਢੀਏ ਹੱਥ ਦਲਾਲ ਕੇ, ਦਲਾਲ ਕੋਈ ਵੀ ਹੋ ਸਕਦਾ, ਪੰਡਤ ਹੋਵੇ, ਗ੍ਰੰਥੀ ਹੋਵੇ, ਕੋਈ ਵੀ ਹੋਵੇ। ਵੱਢੀਏ ਹੱਥ ਦਲਾਲ ਕੇ ਮੁਸਬੀ ਇਹ ਕਰੇ, ਅੱਗੇ ਕੀ ਮਿਲਦਾ? ਨਾਨਕ ਅੱਗੇ ਸੋ ਮਿਲੇ ਜੇ ਖੱਟੇ ਘਾਲੇ ਦੇ। ਜੋ ਅਸੀਂ ਇੱਥੇ ਜੀਵਨ ਵਿੱਚ ਆਪੇ ਬੀਜ ਆਪੇ ਹੀ ਖਾਓ, ਜੈਸਾ ਬੀਜੇ ਸੋ ਲੁਣੇ ਕਰਮਾ ਸੰਧੜਾ ਖੇਤ। ਵੀ ਕਿਸੇ ਨੂੰ ਰੋਟੀ ਖਿਲਾਉਣੀ ਹੈ ਤੇ ਕਿਸੇ ਦੀ ਭੁੱਖ ਮਿਟ, ਬੱਚੇ ਨੂੰ ਪੁੱਛ ਲਓ ਤੁਸੀਂ ਵੀ ਹੋ ਸਕਦਾ ਵੀ ਅਸੀਂ ਰੋਟੀ ਇੱਥੇ ਖਿਲਾਈਏ। ਇੱਕ ਹੋਰ ਬੇਨਤੀ ਹੈ, ਤੁਹਾਡੇ ਕੋਲ ਜਵਾਬ ਚਾਹੁੰਦਾ ਵਾਂ, ਰੋਟੀ ਕੌਣ ਖਾਂਦਾ? ਆਤਮਾ ਖਾਂਦੀ ਹੈ, ਸਰੀਰ ਖਾਂਦਾ ਹੈ? ਸਰੀਰ ਖਾਂਦਾ ਨਾ। ਸਰੀਰ ਤਾਂ ਤੁਸੀਂ ਉੱਥੇ ਸਾੜ ਕੇ ਆ ਗਏ ਸੰਸਕਾਰ ਸ਼ਮਸ਼ਾਨ ਘਾਟ ਦੇ ਵਿੱਚ, ਉੱਥੇ ਤਾਂ ਸੜ ਕੇ ਆ ਗਏ ਆਪਣੇ ਹੱਥਾਂ ਦੇ ਨਾਲ। ਆਤਮਾ ਥੋੜ੍ਹੇ ਰੋਟੀ ਖਾਂਦੀ ਹੈ। ਤੇ ਇੰਨਾ ਭਰਮ ਸਾਡੇ ਜੀਵਨ ਦੇ ਵਿੱਚ ਲੋਕਾਂ ਨੇ ਲਿਆ ਕੇ ਰੱਖ।